ਰਿਸ਼ੀਕੇਸ਼ ਤੋਂ ਬਾਅਦ ਰੁਕੇ ਆਪਾਂ ਹੁਣ ਸ਼੍ਰੀ ਵਿਸ਼ਨੂੰ ਪ੍ਰਯਾਗ, ਬੈਕੁੰਠ ਧਾਮ ਸੰਗਮ। ਦੋ ਨਦੀਆਂ ਦਾ ਸੰਗਮ ਹੁੰਦਾ ਇੱਥੇ, ਦੇਖਾਂਗੇ। ਲਓ ਜੀ, ਜਿਹਨੇ ਕਦੇ ਨਹੀਂ ਦੇਖਿਆ ਸੰਗਮ, ਇਹ ਹੁੰਦਾ ਸੰਗਮ। ਕਿੱਧਰੋਂ ਨਦੀ ਆ ਰਹੀ ਆ, ਉੱਧਰ ਨੂੰ ਜਾ ਰਹੀ ਆ ਤੇ ਕਿੱਧਰੋਂ ਆ ਰਹੀ ਆ। ਆਵਾਜ਼ ਪਾਣੀ ਦੀ ਕਿੰਨੀ, ਵਾਹ। ਉਹ ਜੇ ਕਿਸੇ ਨੇ ਥੱਲੇ ਜਾ ਕੇ ਮੱਥਾ ਟੇਕਣਾ ਤਾਂ ਜਾ ਸਕਦਾ ਏ, ਪਰ ਆਪਾਂ ਜਾਣਾ ਨਹੀਂ, ਟਾਈਮ ਘੱਟ ਆ, ਬਦਰੀਨਾਥ ਜਾਣਾ। ਇਹ ਉਹੀ ਨਦੀ ਆ ਜਿਹਦੇ ਵਿੱਚ ਪਿੱਛੇ ਹੜ੍ਹ ਆਇਆ ਸੀ, ਪਾਣੀ ਆਇਆ ਸੀ ਬਹੁਤ ਤੇਜ਼। ਇਹ ਵਾਲੀ ਬਦਰੀਨਾਥ ਤੋਂ ਆ ਰਹੀ ਆ। ਇਹ ਪਤਾ ਨਹੀਂ ਮੈਨੂੰ ਕਿੱਧਰੋਂ ਆ ਰਹੀ ਆ। ਤੇ ਹੁਣ ਆਪਾਂ ਮੰਦਿਰ ਦੇ ਦਰਸ਼ਨ ਕਰਦੇ ਹਾਂ, ਸ਼੍ਰੀ ਭਗਵਾਨ ਵਿਸ਼ਨੂੰ ਨਾਰਾਇਣ ਜੀ। ਪਤਾ ਨਹੀਂ ਕਿਸ ਰੂਪ ਮੈਂ ਆਕਰ ਨਾਰਾਇਣ ਮਿਲ ਜਾਏਗਾ। ਇਹ ਆ ਮੰਦਿਰ। ਚਲੋ ਬਾਕੀ ਹੁਣ ਦੇਖਦੇ ਹਾਂ ਕਿੱਥੇ ਮਿਲਣਾ ਜਾ ਕੇ ਆਪਾਂ, ਗੋਬਿੰਦ ਘਾਟ ਜਾਂ ਫਿਰ ਬਦਰੀਨਾਥ। ਉੱਥੇ ਦੁਬਾਰਾ ਫੇਰ ਆਪਾਂ ਮਿਲਾਂਗੇ, ਦੱਸਾਂਗੇ। ਲਓ ਜੀ ਦੇਖੋ, ਜਿਹਨੇ ਹੁਣ ਸੰਗਮ ਦੇਖਣਾ ਨਦੀਆਂ ਦਾ, ਨੇੜੇ ਤੋਂ ਦਿਖਾ ਦਿੰਦੇ ਹਾਂ। ਪਹਿਲਾਂ ਆਪਾਂ ਉਹ ਉੱਪਰ ਤੋਂ ਦਿਖਾਇਆ ਸੀ, ਨੇੜੇ ਤੋਂ ਦਿਖਾ ਦਿੰਦੇ ਹਾਂ। ਥੋੜ੍ਹਾ ਟਾਈਮ ਹੈਗਾ, ਕਹਿੰਦੇ ਜਾਣਾ ਤਾਂ ਜਾਇਆ। ਆਵਾਜ਼ ਸੁਣੋ, ਆਵਾਜ਼ ਨਦੀ ਪਾਣੀ ਦੀ। ਵਾਹ। ਇਹ ਇੱਧਰੋਂ ਆਉਂਦੀ ਆ, ਇੱਥੇ ਸੰਗਮ ਹੁੰਦਾ। ਇੱਕ ਆਹ ਆ ਰਹੀ ਆ। ਦੇਖਦੇ ਅੱਗੇ ਜਾ ਕੇ, ਪੱਥਰਾਂ ਦੇ ਰੱਖ ਕੇ ਪੈਰ ਤੇ ਹੁੰਦਾ ਸੰਗਮ, ਤੱਕ ਜਾ ਕੇ ਆਉਣਾ। ਹਾਂ, ਆਹ ਹੁੰਦਾ ਇੱਥੇ ਸੰਗਮ। ਹੁਣ ਇੱਕ ਪਾਣੀ ਇੱਧਰੋਂ ਆ ਰਿਹਾ, ਇੱਕ ਇੱਧਰੋਂ ਆ ਰਿਹਾ। ਓ ਹੋ ਹੋ ਹੋ। ਸਪੈਸ਼ਲ ਪਹਿਲੀ ਵਾਰੀ ਆਇਆ ਸੰਗਮ ਦੇਖਣ ਸਪੈਸ਼ਲ। ਹਾਂ, ਲੋਕਾਂ ਦੀ ਇੱਕ ਗੱਲ ਮਾੜੀ ਆ ਵੀ ਗੰਦ ਪਾਉਣਾ ਤਾਂ ਪੱਕਾ ਹੀ ਪਾਉਣਾ ਵਿੱਚ। ਆ ਪਿਆ, ਆ ਪਿਆ। ਮੱਥਾ ਟੇਕ ਕੇ ਠੀਕ ਆ, ਟੇਕ ਲਿਆ ਮੱਥਾ, ਪਰ ਵਾਪਸ ਲੈ ਜਾਓ, ਇੱਥੇ ਵਿੱਚ ਨਾ ਸਿੱਟੋ ਨਾ। ਇੰਨਾ ਗੰਦ ਪੈ ਰਿਹਾ। ਪਵਿੱਤਰ ਨਦੀ ਆ ਗੰਗਾ ਨਦੀ ਸਭ ਤੋਂ।
ਓਹੋ, ਬਹੁਤ ਠੰਡਾ ਪਾਣੀ ਆ। ਹਾਂ ਹਾਂ ਆਹੋ ਵਾਹਿਗੁਰੂ। ਉਹ ਮੰਦਿਰ ਆ, ਇਹ ਸੰਗਮ ਦਾ ਮੰਦਿਰ ਬਣਿਆ ਹੋਇਆ। ਚਲੋ ਮਿਲਦੇ ਹਾਂ ਨਾ ਬਦਰੀਨਾਥ, ਉੱਥੇ ਦਿਖਾਵਾਂਗੇ।